ਗੱਲ ਸੁਣ ਲਵੋ ਚੰਦਰੇ ਜਮਾਨੇ ਦੀ,
ਉਹ ਤੁਹਾਨੂੰ ਦਿਲ ਵਾਲੇ ਦੱਸੀਏ ਖਿਆਲ ਮਿੱਤਰੋ।
ਗੱਲ ਸੁਣ ਲਵੋ ਚੰਦਰੇ ਜਮਾਨੇ ਦੀ,
ਉਹ ਤੁਹਾਨੂੰ ਦਿਲ ਵਾਲੇ ਦੱਸੀਏ ਖਿਆਲ ਮਿੱਤਰੋ।
ਮਾਣ ਕਰੀ ਓਏ ਕਿਹੜੇ ਇਨਸਾਨ ਤੇ,
ਹੋਇਆ ਲੋਕਾਂ ਦਾ ਤਪਿਆ ਬੁਰਾ ਹਾਲ ਮਿੱਤਰੋ।
ਮਾਣ ਕਰੀ ਓਏ ਕਿਹੜੇ ਇਨਸਾਨ ਤੇ,
ਹਾਂ ਹੋਇਆ ਲੋਕਾਂ ਦਾ ਤਪਿਆ ਬੁਰਾ ਹਾਲ ਮਿੱਤਰੋ।
ਕਰੇ ਕਦਰ ਨਾ ਇੱਥੇ ਕੋਈ ਸਿਆਣੇ ਦੀ,
ਉਹ ਧੀ ਪੁੱਤ ਵੀ ਬਾਪੂ ਦੀ ਜਾਂਦੇ ਪੱਗ ਰੋਲ ਕੇ।
ਕਿਹਦੇ ਕੋਲ ਕਰੇ ਬੰਦਾ ਗੱਲ ਦਿਲ ਦੀ,
ਉਹ ਜਾਣਾ ਖਾਣਾ ਤੁਰ ਜਾਂਦਾ ਇੱਥੇ ਭੇਦ ਖੋਲ ਕੇ।
ਕਿਹਦੇ ਕੋਲ ਕਰੇ ਬੰਦਾ ਗੱਲ ਦਿਲ ਦੀ,
ਉਹ ਜਾਣਾ ਖਾਣਾ ਤੁਰ ਜਾਂਦਾ ਇੱਥੇ ਭੇਦ ਖੋਲ ਕੇ।
ਗੱਲਾਂ ਪਰਦੇ ਚ ਬਾਹਰ ਜਦੋਂ ਆਉਂਦੀਆਂ,
ਇਹ ਲੋਕੀ ਲਾ ਕੇ ਮਸਾਲੇ ਨਵੇਂ ਰੰਗ ਝਾੜਦੇ।
ਸੱਪ ਐਵੇਂ ਬਦਨਾਮ ਹੋਏ ਪਏ ਆ,
ਉਹ ਯਾਰ ਬਣ ਕੇ ਯਾਰਾਂ ਦੇ ਯਾਰੋ ਡੰਗ ਮਾਰਦੇ।
ਸੱਪ ਐਵੇਂ ਬਦਨਾਮ ਹੋਏ ਪਏ ਆ,
ਉਹ ਯਾਰ ਬਣ ਕੇ ਯਾਰਾਂ ਦੇ ਯਾਰੋ ਡੰਗ ਮਾਰਦੇ। ਲੋਕੀ ਭੁੱਲ ਚੱਲੇ ਅਣਖਾਂ ਤੇ ਇੱਜ਼ਤਾਂ, ਤਾਈਓ ਚੜ੍ਹਦੇ ਸੂਰਜ ਨਵੇਂ ਚੰਦ ਝਾੜਦੇ। ਉਹ ਲੋਕੀ ਭੁੱਲ ਚੱਲੇ ਅਣਖਾਂ ਤੇ ਇੱਜ਼ਤਾਂ, ਤਾਈਓ ਚੜ੍ਹਦੇ ਸੂਰਜ ਨਵੇਂ ਚੰਦ ਝਾੜਦੇ।